ਵੇਖੋ, ਅੱਜ ਇਹੋ ਜਿਹੀਆਂ ਗੱਲਾਂ ਦੇ ਆਪਾਂ ਇੰਨੇ ਤੋਂ ਵੋਟਾਂ ਕਿਵੇਂ ਲਵਾਂਗੇ ਆਪਾਂ?
ਇਹਨੂੰ ਅਕਲ ਤਾਂ ਸਿਖਾਓ ਪਹਿਲਾਂ।
ਆਪਾਂ ਵੋਟਾਂ ਕਿਵੇਂ ਲੈਣੀਆਂ ਵਾ?
ਪਹਿਲਾਂ ਬੋਲੀ ਦਾ ਕਿੱਦਾਂ ਹੈ?
ਵੋਟਾਂ ਕਿਵੇਂ ਲਵਾਂਗੇ?
ਬਦਮਾਸ਼ੀ ਵਿਖਾਉਣੀ ਆ ਇਹਨਾਂ ਨੂੰ ਬੁਲਾਰੇ ਲਾ ਕੇ।
ਅੱਜ ਬਾਈ ਜੀ।
ਇਹਨੂੰ ਬੋਲਣ ਦੀ ਥੋੜੀ ਜਿਹੀ ਅਕਲ ਸਿਖਾਓ। ਅੱਗੇ ਵੀ ਤੁਹਾਡੇ ਤੱਕ ਪਹੁੰਚ ਕੀਤੀ ਸੀ, ਜੌਂਦੇ ਨੇ ਗੱਲ ਸਾਰੀ ਦੱਸੀ ਆ। ਪੈਸੇ ਲੈ ਕੇ ਗਏ ਨੇ, ਹੱਥੀਂ ਫੜਾਏ ਆ। ਇਹ ਪੈਸੇ ਲੈ ਕੇ ਵਿੱਚ ਬੋਲਣ ਦਿਆ ਸਾਡੇ। ਨਹੀਂ, ਨਹੀਂ, ਐਮਪੀ ਵੇਲੇ ਅਸੀਂ ਖਬਰ ਲਾਈ ਤੁਹਾਡੀ।
ਨਹੀਂ ਯਾਰ, ਇਹਨਾਂ ਦੀ
ਬਾਬਾ ਜੀ, ਪੱਤਰਕਾਰ ਦਾ ਨਿੱਜੀ ਸਵਾਲ ਨਹੀਂ ਹੁੰਦਾ, ਇਹ ਜਨਤਾ ਦੇ ਸਵਾਲ ਨੇ। ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ ਭਾਜੀ, ਇਹ ਜਨਤਾ ਦਾ ਸਵਾਲ ਆ, ਖਬਰ ਨਾ ਚਲਾਇਓ ਯਾਰ। ਬਾਪੂ ਜੀ, ਜਨਤਾ ਦੇ ਸਵਾਲ ਆ, ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ। ਬਾਬਾ ਜੀ, ਜਨਤਾ ਦੇ ਸਵਾਲ ਆ, ਇਹ ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ ਕੋਈ। ਇਹ ਪੱਤਰਕਾਰਾਂ ਦੇ ਸਵਾਲ ਆ।
ਨਿੱਜੀ ਸਵਾਲ ਕਰਨ ਵਾਲਾ ਇਹ ਧਮਕੀ ਆ ਕੋਈ, ਬਦਮਾਸ਼ੀ ਆ ਕੋਈ ਤੇਰੀ? ਬਾਪੂ ਨਾਲ ਨਿਕਲਣਾ ਤਾਂ ਚੁੱਪ।
ਉਹ ਵੀ ਇਹ ਲੋਕਾਂ ਦੇ ਸਵਾਲ ਆ ਵੀਰੇ।
ਉਹ ਲੋਕਾਂ ਨੇ ਸੇਵਾ ਕੀਤੀ ਆ, ਤੂੰ ਆਪਣੇ ਘਰੋਂ ਬੰਨੇ ਨੇ ਹੈਂ? ਤੂੰ ਆਪਣੇ ਘਰੋਂ ਬੰਨੇ ਨੇ।
ਭਾਜੀ, ਉਹ ਕਹਿੰਦਾ ਪੈਸੇ ਲੈ ਕੇ।
ਅਸੀਂ ਨਹੀਂ ਲਾਉਣੀਆਂ, ਤੁਸੀਂ ਲਵਾ ਲਓ ਜਿਹਦੇ ਕੋਲ ਲਵਾਉਣੀਆਂ।
ਇਹਨੇ ਮੀਡੀਆ ਨੂੰ ਗੱਲ ਕਿਹਾ।
ਮੈਂ ਜਾ ਕੇ ਚਲਾਉਂਗਾ।
ਤੁਸੀਂ ਭਾਜੀ, ਤੁਸੀਂ ਬਾਹਰ ਦਾ ਮੀਡੀਆ ਲੈ ਆਓ, ਤਰਨ ਤਾਰਨ ਦੀ
ਮੇਰੀ ਬੇਨਤੀ ਸੁਣੋ। ਤੁਸੀਂ ਸਾਡੇ ਭਰਾ ਹੋ।
ਉਹ ਭਾਜੀ, ਮੰਨਿਆ ਤੁਹਾਡੀ।
ਨਹੀਂ ਯਾਰ, ਖਬਰ
ਗੁਸਤਾਖੀ ਹੋਈ ਨਾ।
ਮੈਂ ਅੱਗੇ 10 ਵਾਰਾਂ ਤੁਹਾਡੇ ਸਮਝਾ ਚੁੱਕਾ, ਇਹ ਬੰਦੇ ਇੱਧਰ ਲੱਗਣ ਦੇ ਮਾਝੇ 'ਚ ਕਾਬਲ ਨਹੀਂ ਹੈਗੇ। ਜਿਹੜੇ ਬੰਦੇ ਨੂੰ ਬੋਲਣ ਦੀ, ਮੈਂ ਤੁਹਾਡੇ ਬੱਚਿਆਂ ਵਰਗਾ ਵਾਂ। ਮੈਂ
ਉਹਨਾਂ ਨੂੰ ਰੋਕੋ ਮਾੜਾ ਜਿਹਾ, ਉਹ ਮਾੜਾ ਰੋਕੋ ਉਹਨਾਂ ਨੂੰ, ਬੋਲੇ ਸੋਹਣੇ।
ਬਾਬਾ ਜੀ, ਇਦਾਂ ਨਹੀਂ ਇਲੈਕਸ਼ਨ ਲੜੀ ਜਾਣੀ।
ਬਦਮਾਸ਼ੀ ਨਾਲ ਵੋਟਾਂ ਥੋੜੀ ਮਿਲਦੀਆਂ ਨੇ।
ਉਹਨੂੰ ਇੰਨਾ ਸਮਝ ਨਹੀਂ ਆਇਆ।
ਬਾਬਾ ਜੀ, ਜਨਤਾ ਦੇ ਸਵਾਲ ਆ, ਇਹ ਜਨਤਾ ਦੇ ਸਵਾਲ ਆ।
ਆਪਣੇ ਕੋਲੋਂ ਨਹੀਂ ਕੋਈ, ਜੇ ਅਸੀਂ ਨਿੱਜੀ ਸਵਾਲ
ਕਰਾਂਗੇ।
ਨਹੀਂ ਭਾਜੀ, ਅਸੀਂ ਨਹੀਂ ਲਾਉਣੀਆਂ ਸਾਡੀ।
ਬਾਬਾ ਜੀ, ਹੱਥ ਜੋੜੇ ਆ, ਹੱਥ ਜੋੜੇ ਸਾਡੇ। ਅੱਜ ਤੋਂ ਬਾਅਦ ਕੋਈ ਕਵਰੇਜ ਨਹੀਂ ਹੋਊ ਇਹਨਾਂ ਦੀ ਪਾਰਟੀ ਦੀ। ਅੱਜ ਤੋਂ ਬਾਅਦ ਇਹਨਾਂ ਦੀ ਪਾਰਟੀ ਦੀ ਕਵਰੇਜ ਨਹੀਂ ਹੋਊਗੀ। ਨਹੀਂ, ਅੱਜ ਤੋਂ ਬਾਅਦ ਕਵਰੇਜ ਨਹੀਂ ਹੋਏਗੀ ਇਹਨਾਂ ਦੀ ਪਾਰਟੀ ਦੀ। ਜਿੱਤਣ ਆਪੇ, ਕੋਈ ਗੱਲ ਨਹੀਂ।
ਉਹ ਕੋਈ ਨਹੀਂ ਯਾਰ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।